ਮੈਂ ਆਪਣੇ ਕੁਲਥਲ ਪਰਿਵਾਰ ਵੱਲੋਂ ਅਤੇ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਅੱਜ ਵਿਸਾਖੀ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਦੂਸਰਾ, ਸਾਡੇ ਵੀਰ ਅਵਤਾਰ ਮੰਡ ਜੀ ਦਾ ਅੱਜ ਬਰਥਡੇ ਹੈ। ਮੈਂ ਉਹਨਾਂ ਨੂੰ ਵੀ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਔਰ ਮੈਂ ਸੁਖਵਿੰਦਰ ਜੀ ਦਾ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਇੱਥੇ ਬੁਲਾ ਕੇ ਸਾਨੂੰ ਇੰਨਾ ਸਨਮਾਨ ਦਿੱਤਾ। ਮੇਰੇ ਵੱਡੇ ਵੀਰ ਤੁਲੀ ਜੀ ਨਾਲ ਅੱਜ ਤੁੰਦੀ ਜੀ ਨਾਲ ਮੁਲਾਕਾਤ ਹੋਈ। ਤੁਲੀ ਜੀ ਬੈਠੇ ਨੇ, ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂ ਨੇ ਸੰਤੋਸ਼ ਗੋਗੀ ਜੀ, ਉਹਨਾਂ ਦਾ ਬੜਾ ਧੰਨਵਾਦ ਆ। ਤੇ
ਇਸ ਦਿਵਸ ਦੇ ਉੱਤੇ ਮੈਂ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ। ਮੇਰਾ ਕਾਰਜ International Association of Lions Club International ਜਿਹੜੀ ਹੈ, ਮੈਂ ਉਹਦਾ ਇੱਕ ਸਦੱਸਿਆ ਹਾਂ। ਸਾਡੇ ਆਰਗੇਨਾਈਜੇਸ਼ਨ ਦੇ ਵਿੱਚ 1800 ਕਲੱਬਾਂ ਹਨ, 22,000 ਮੈਂਬਰ ਹਨ ਔਰ 105 ਡਿਸਟ੍ਰਿਕਟ ਹਨ। ਡਿਸਟ੍ਰਿਕਟ ਜਿੱਦਾਂ ਮੇਰਾ ਡਿਸਟ੍ਰਿਕਟ ਜਿਹੜਾ ਸਾਡਾ ਹੈ, ਡਿਸਟ੍ਰਿਕਟ 126N, ਇਹ ਇੱਧਰੋਂ ਫਿਲੌਰ ਤੋਂ ਲੈ ਕੇ ਸਤਲੁਜ ਤੋਂ, ਉੱਧਰੋਂ ਬਿਆਸ ਤੋਂ ਇੱਧਰਲੇ ਪਾਸੇ ਤੱਕ, ਮੋਗਾ, ਸ੍ਰੀ ਅਨੰਦਪੁਰ ਸਾਹਿਬ ਤੱਕ ਇਹ ਸਾਰਾ ਇੱਕ ਡਿਸਟ੍ਰਿਕਟ ਹੈ ਔਰ ਇਹਦੇ ਵਿੱਚ ਕਲੱਬਾਂ ਹਨ, ਇਹ 43 ਕਲੱਬਾਂ ਹਨ। ਇਸੇ ਤਰ੍ਹਾਂ ਹੀ ਇੱਕ ਡਿਸਟ੍ਰਿਕਟ ਹੈ, ਡਿਸਟ੍ਰਿਕਟ ਤੋਂ ਉੱਪਰ ਫਿਰ ਮਲਟੀਪਲ ਹੁੰਦਾ, ਮਲਟੀਪਲ ਤੋਂ ਉੱਪਰ ਫਿਰ ਇੰਟਰਨੈਸ਼ਨਲ, ਜਿਹਦੇ ਵਿੱਚ ਸਾਰੀਆਂ ਕਲੱਬਾਂ ਹੁੰਦੀਆਂ। ਇਹ ਇੰਡੀਅਨ ਓਰੀਜਨ ਆਰਗੇਨਾਈਜੇਸ਼ਨ ਹੈ, ਇਸ ਵੇਲੇ 22 ਕੰਟਰੀਆਂ ਦੇ ਵਿੱਚ ਫੈਲੀ ਹੋਈ ਹੈ। ਸੋ ਮੈਨੂੰ ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਪਿਛਲੇ ਵੀ 2 ਸਾਲ ਮੈਂ ਐਜ਼ ਏ ਇੰਟਰਨੈਸ਼ਨਲ ਡਾਇਰੈਕਟਰ ਸੇਵਾ ਕੀਤੀ ਹੈ। ਐਤਕੀਂ ਫਿਰ ਮੇਰੇ ਡਿਸਟ੍ਰਿਕਟ ਵੱਲੋਂ ਮੈਨੂੰ ਇੰਟਰਨੈਸ਼ਨਲ ਦੇ ਵਿੱਚ ਭੇਜਿਆ ਗਿਆ ਤੇ ਮੈਨੂੰ International Director Overseas Foreign Affair ਦਾ ਮੈਨੂੰ ਇੰਟਰਨੈਸ਼ਨਲ ਡਾਇਰੈਕਟਰ ਮੈਨੂੰ ਉਹਨਾਂ ਨੇ ਪਰਸੋਂ ਫਿਰ ਮੈਨੂੰ ਉਹਨਾਂ ਨੇ ਨੋਮੀਨੇਟ ਕੀਤਾ। ਸੋ ਇਹ ਸੇਵਾ ਦੇ ਫਲ ਜਿਹੜੇ ਮੈਨੂੰ ਮਿਲੇ ਹੈ ਔਰ ਤੁਹਾਡਾ ਆਸ਼ੀਰਵਾਦ, ਜਿਹੜੇ ਬੱਚਿਆਂ ਦੇ ਨਾਲ ਆਸ਼ੀਰਵਾਦ ਜਿਹੜੇ ਮੈਨੂੰ ਮਿਲਦਾ ਹੈ, ਜਿਹੜੇ ਜਿਹੜੇ ਭਰਾਵਾਂ ਦਾ ਆਸ਼ੀਰਵਾਦ ਮਿਲਦਾ ਹੈ, ਉਸ ਆਸ਼ੀਰਵਾਦ ਸਦਕਾ ਮੈਂ ਹੀ ਇਹ ਪੋਸਟ ਪ੍ਰਾਪਤ ਕਰ ਸਕਿਆ ਹਾਂ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ, ਖਾਸ ਤੌਰ ਤੇ ਵਧਾਈ ਹੈ ਅਵਤਾਰ ਸਿੰਘ ਮੰਡ ਜੀ ਨੂੰ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ। ਬਹੁਤ ਬਹੁਤ ਵਧਾਈ। Thank you.
ਔਰ ਆਪਣੇ ਇਸ ਇੰਪੋਰਟੈਂਸ ਆਫ the ਡੇ ਔਰ as well as importance of day ਦੇ ਵਿੱਚ ਹੀ ਮੰਡ ਸਾਹਿਬ ਸਾਡੇ ਆ ਜਾਂਦੇ ਆ, ਸੋ ਇਹਨਾਂ ਬਾਰੇ ਆਪਣੇ ਵਿਚਾਰ ਪ੍ਰਸਤੁਤ ਕਰਨਗੇ।
ਬਹੁਤ ਬਹੁਤ ਧੰਨਵਾਦ ਗੋਗਨਾ ਸਾਹਿਬ। ਮੰਡ ਸਾਹਿਬ, ਤੁਹਾਡੇ ਲਈ ਦੋ ਲਾਈਨਾਂ ਕਿ ਜਿਹੜੀਆਂ ਹਮੇਸ਼ਾ ਹੀ ਮੇਰੇ ਦਿਲੋਂ ਨਿਕਲਦੀਆਂ, ਜਿਹੜੇ ਵੀ ਮੇਰੇ ਦਿਲ ਦੇ ਅਜ਼ੀਜ਼ ਹੁੰਦੇ ਨੇ, ਕਰੀਬ ਹੁੰਦੇ ਨੇ, ਕਿ तुम आ गए हो, वजह मिल गई है, तुम आ गए हो, वजह मिल गई है, बड़ी बेवजह जिंदगी जा रही थी।
क्या बात!
ਕਿ ਕਿਸੇ ਫਿਲਮ ਦਾ ਗਾਣਾ ਵਾ, ਉਹਦੀਆਂ ਲਾਈਨਾਂ ਬੜੀ ਜ਼ਬਰਦਸਤ ਆ ਕਿ ਦੋ ਲਾਈਨਾਂ ਦੇ ਵਿੱਚ ਹੀ ਸਾਰਾ ਕੁਝ ਉਹਨਾਂ ਨੇ ਦੱਸ ਦਿੱਤਾ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਮੰਡ ਸਾਹਿਬ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ, ਅੱਜ ਸਰਬ ਨੌਜਵਾਨ ਸਭਾ ਦੇ ਵਿਹੜੇ ਦੇ ਅੰਦਰ ਸਾਰੀ ਟੀਮ ਦੇ ਨਾਲ, ਸਾਡੀਆਂ ਬੇਟੀਆਂ ਦੇ ਨਾਲ, ਔਰ ਅੱਜ ਉਸ ਦੇ ਨਾਲ ਨਾਲ ਵਿਸਾਖੀ ਦਾ ਪਵਿੱਤਰ ਦਿਹਾੜਾ, ਖਾਲਸਾ ਪੰਥ ਦੀ ਸਥਾਪਨਾ ਦਿਵਸ, ਇਹਦੇ ਸੰਬੰਧ ਦੇ ਵਿੱਚ ਵੀ ਤੁਹਾਨੂੰ ਬੜਾ ਜਾਣਕਾਰੀ ਦੇ ਕੇ ਗਏ ਆ ਸਾਡੇ ਬੁਲਾਰੇ। ਮੈਂ ਤਾਂ ਇੱਕ ਦੋ ਗੱਲਾਂ ਕਹਾਂਗਾ ਕਿ ਰਾਜਨੀਤਿਕ ਪਾਰਟੀਆਂ ਨੂੰ ਸਿੱਖ ਲੈ ਲੈਣੀ ਚਾਹੀਦੀ ਆ ਕਿ ਅਸੀਂ ਇਸ ਤਰ੍ਹਾਂ ਵੀ ਇਕੱਠੇ ਹੋ ਕੇ ਬੈਠ ਸਕਦੇ ਹਾਂ, ਜਨਮ ਦਿਨ ਮਨਾ ਸਕਦੇ ਹਾਂ, ਇੱਕ ਦੂਜੇ ਦਾ ਵੈਰ ਵਿਰੋਧ ਛੱਡ ਕੇ ਆਪਸ ਦੇ ਵਿੱਚ ਭਾਈਚਾਰਾ ਵਧਾ ਕੇ ਇਸ ਵਿਹੜੇ ਵਿੱਚੋਂ ਸਿੱਖ ਸਕਦੇ ਹੋ ਕਿ ਹਮੇਸ਼ਾ ਹੀ ਆਪਾਂ ਉਂਗਲਾਂ ਤਾਣਦੇ ਰਹਾਂਗੇ। ਆਓ, ਇਹ ਪਿਆਰ ਦਾ ਜਿਹੜਾ ਗੁਲਦਸਤਾ ਵਾ, ਪੂਰੇ ਸਮਾਜ ਦੇ ਅੰਦਰ ਵੰਡੀਏ। ਇਸੇ ਤਰ੍ਹਾਂ ਜਨਮ ਦਿਨ ਮਨਾ ਕੇ ਆਪਣੇ ਸਮਾਜ ਨੂੰ ਸੇਧ ਦਈਏ, ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਕੁੜੱਤਣ ਨਾ ਵੰਡੀਏ, ਪਿਆਰ ਵੰਡੀਏ। ਅੱਜ ਮੰਡ ਸਾਹਿਬ ਨੂੰ ਅਸੀਂ ਫਿਰ ਤੋਂ ਬਹੁਤ ਬਹੁਤ ਜਨਮ ਦਿਨ ਮੁਬਾਰਕਬਾਦ ਕਹਿੰਦੇ ਹਾਂ। ਔਰ ਉਹਦੇ ਨਾਲ ਨਾਲ ਵਿਸਾਖੀ ਦਾ ਜਿਹੜਾ ਪਵਿੱਤਰ ਦਿਹਾੜਾ, ਉਹਦੀ ਇੱਕ ਛੋਟੀ ਜਿਹੀ ਗੱਲ, 13 ਅਪ੍ਰੈਲ 1919 ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੀ ਸਾਨੂੰ ਸਾਡੇ ਸ਼ਹੀਦ ਯਾਦ ਆਉਂਦੇ ਆ। ਇਹ ਉਹ ਪੰਜਾਬ ਆ, ਇਹ ਸੂਰਮਿਆਂ ਦੀ ਧਰਤੀ ਆ, ਜਿਨ੍ਹਾਂ ਨੇ ਪੂਰੇ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਆਪਣੀ ਛਾਪ ਛੱਡੀ ਆ। ਜਦੋਂ ਜਲਿਆਂਵਾਲੇ ਬਾਗ ਦੇ ਅੰਦਰ 1919 ਦੇ ਵਿੱਚ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ ਸੀ, ਨਿਹੱਥੇ ਲੋਕਾਂ ਦੇ ਉੱਤੇ ਤਸ਼ੱਦਦ ਕੀਤਾ ਸੀ, ਗੋਲੀਆਂ ਚਲਾਈਆਂ ਸੀ, ਉਸ ਦਾ ਹੁਕਮ ਮਾਈਕਲ ਓਡਵਾਇਰ ਨੇ ਦਿੱਤਾ ਸੀ ਜਨਰਲ ਡਾਇਰ ਨੂੰ। ਉਸ ਟਾਈਮ ਪੰਜਾਬ ਦੀ ਧਰਤੀ ਦੇ ਸ਼ਹੀਦ ਸਰਦਾਰ ਊਧਮ ਸਿੰਘ ਨੇ ਇਹ ਕਸਮ ਖਾਧੀ ਸੀ ਕਿ ਮੈਂ ਇਸ ਦਾ ਬਦਲਾ ਲਵਾਂਗਾ। ਅਸੀਂ ਉਹ ਪੰਜਾਬੀ ਹਾਂ, 1919 ਤੋਂ ਬਾਅਦ 21 ਸਾਲ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਬਦਲਾ ਲਿਆ। ਔਰ ਉਹਨਾਂ ਪੰਜਾਬੀਆਂ ਦੇ ਵਿੱਚੋਂ ਅਸੀਂ ਸਾਰੇ ਜਿੰਨੇ ਭਾਈ ਭਰਾ ਭੈਣਾਂ ਬੈਠੇ ਆਂ, ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਆਂ, ਉਹਨਾਂ ਦਾ ਖੂਨ ਆ। ਔਰ ਇਸੇ ਕਰਕੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਸ਼ਾਨ ਜਿਹੜੀ ਬਹੁਤ ਵੱਡੀ ਆ। ਤੇ ਮੈਂ ਮੰਡ ਸਾਹਿਬ ਨੂੰ ਫੇਰ ਵਧਾਈ ਦਿੰਦਾ ਕਿ ਇਸੇ ਹੀ ਤਰ੍ਹਾਂ ਸਾਡਾ ਜਿਹੜਾ ਸਰਬ ਨੌਜਵਾਨ ਸਭਾ ਦਾ ਵਿਹੜਾ ਹੱਸਦਾ ਵਸਦਾ ਰਹੇ ਔਰ ਹਮੇਸ਼ਾ ਹੀ ਖੁਸ਼ੀਆਂ ਵੰਡਦਾ ਰਹੇ ਔਰ ਪ੍ਰੇਰਨਾਦਾਇਕ ਹੁੰਦਾ ਰਹੇ। ਪ੍ਰਧਾਨ ਜੀ ਨੂੰ, ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਧੰਨਵਾਦ ਡੋਗਰਾ ਸਾਹਿਬ, ਔਰ ਧੰਨਵਾਦ ਸਰਬ ਨੌਜਵਾਨ ਸਭਾ ਦਾ, ਸਾਡੇ ਲੀਡਰ ਸਾਹਿਬਾਨ ਕੁਲਦੀਪ ਜੀ, ਗੋਗੀ ਜੀ, ਮੁਰਲੀ ਸਾਹਿਬ ਔਰ ਇਸ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਜੀ, ਉਹਨਾਂ ਦੀ ਸਮੁੱਚੀ ਟੀਮ, ਪਿਆਰੇ ਬੱਚੇ, ਸਭ ਦਾ ਮੈਂ ਰਿਣੀ ਹਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਮੈਨੂੰ ਮਾਣ ਬਖਸ਼ਿਆ। ਮੈਂ ਕੋਈ ਏਡੀ ਹਸਤੀ ਹੈ ਨਹੀਂ ਹੈ ਜਿੰਨਾ ਤੁਸੀਂ ਮੈਨੂੰ ਮਾਣ ਦੇ ਦਿੱਤਾ। ਇਹਦੇ ਲਈ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ। ਮੈਂ ਆਉਂਦੇ ਆਉਂਦੇ ਮੈਨੂੰ ਰਸਤੇ 'ਚ ਫੋਨ ਆ ਗਿਆ ਤੇ ਪ੍ਰਧਾਨ ਜੀ ਮੈਨੂੰ ਫੋਨ ਕਰਦੇ ਸੀ ਤਾਂ ਫੋਨ ਵੇਟਿੰਗ ਹੀ ਚੱਲਦਾ ਸੀ, ਤੇ ਉਹ ਵੀ ਮੈਨੂੰ ਵਧਾਈ ਦੇ ਰਹੇ ਸੀ ਬਰਥਡੇ ਦੀ, ਤੇ ਮੈਨੂੰ ਕਹਿੰਦੇ ਵੀ ਕਿੱਥੇ ਆ? ਮੈਂ ਕਿਹਾ ਮੈਂ ਨਾ ਅਜੇ ਪਿੰਡ ਹੀ ਆ, ਇੱਧਰ ਆਪਣੀ ਸਾਈਡ ਹੀ ਆ। ਮੈਨੂੰ ਕਹਿੰਦੇ ਪਰਿਵਾਰ ਨਾਲ ਬਰਥਡੇ ਮਨਾ ਰਹੇ ਆ। ਤੇ ਪਹਿਲਾਂ ਮੇਰੇ ਮਾਈਂਡ 'ਚ ਆਉਣ ਲੱਗਾ ਵੀ ਮੈਂ ਕਹਿੰਦਾ ਵੀ ਨਹੀਂ, ਸਭਾ ਚੱਲਿਆ। ਮੈਂ ਕਿਹਾ ਨਾ ਨਾ, ਬਿਲਕੁਲ ਪਰਿਵਾਰ 'ਚ ਹੀ ਚੱਲੇ ਤੇ ਪਰਿਵਾਰ 'ਚ ਹੀ। ਸੋ ਕੱਲ੍ਹ ਵੀ ਮੈਂ ਤਾਂ ਹੋ ਕੇ ਗਿਆ, ਮੈਂ ਤਾਂ ਕੱਲ੍ਹ ਬੇਨਤੀ ਵੀ ਕੀਤੀ ਪ੍ਰਧਾਨ ਜੀ ਨੂੰ, ਮੈਂ ਕਿਹਾ ਪ੍ਰਧਾਨ ਜੀ ਹਾਜ਼ਰੀ ਅੱਜ ਪੈ ਗਈ ਆ, ਤੇ ਕੱਲ੍ਹ ਤਾਂ ਮਿਸ ਕਰ ਲਈਏ। ਕਹਿੰਦੇ ਨਹੀਂ ਨਹੀਂ, ਵੀ ਕੱਲ੍ਹ ਵੀ ਆਪਾਂ ਜ਼ਰੂਰ ਮਨਾਉਣਾ। ਤੇ ਮੈਂ ਤਾਂ ਕੱਲ੍ਹ ਵੀ ਤੁਹਾਡੇ ਕੋਲ ਹੀ ਸੀ, ਅੱਜ ਵੀ ਤੁਹਾਡੇ ਕੋਲ ਹੀ ਆ, ਸਦਾ ਤੁਹਾਡੇ ਕੋਲ ਹੀ ਆ ਅਸੀਂ। ਔਰ ਇਹਦਾ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਇਹਦਾ ਮੈਂ ਤੁਹਾਡਾ ਮੁੱਲ ਨਹੀਂ ਮੋੜ ਸਕਦਾ। ਕਾਰਨ ਕੀ ਆ, ਭਾਈ ਸਾਹਿਬ ਨੇ ਗੀਤ ਸੁਣਾਇਆ, ਇਹਦਾ ਤਾਂ ਮੁੱਲ ਹੀ ਕੋਈ ਨਹੀਂ। ਹਾਂਜੀ, ਜਿੱਦਾਂ ਕਹਿੰਦੇ ਨਾ, ਸਮਾਂ ਲੰਘ ਜਾਂਦਾ ਤੇ ਯਾਦਾਂ ਰਹਿ ਜਾਂਦੀਆਂ। ਜਿਹੜਾ ਅੱਜ ਤੁਹਾਡਾ ਸਮਾਂ ਆਇਆ, ਇਹ ਕਦੇ ਵਾਪਸ ਨਹੀਂ ਆਉਣਾ। ਯਾਦਾਂ ਹੀ ਵਾਪਸ ਆਉਣੀਆਂ, ਸਮਾਂ ਗਾਂਹ ਦੇ ਗਾਂਹ ਤੁਰਿਆ ਜਾਣਾ। ਪਰ ਭਾਈ ਸਾਹਿਬ ਨੇ ਗੀਤ ਸੁਣਾ ਕੇ ਸਾਨੂੰ ਇੱਕ ਯਾਦਾਂ 'ਚ ਫਿਰ ਵਾਪਸ ਲੈ ਗਏ, ਕਿਉਂਕਿ ਕਈ ਸਮਾਂ ਹੁੰਦਾ ਵੀ ਜਿਹੜੇ ਕਦੋਂ ਕਿਹੜੇ ਗੀਤ ਪਪੂਲਰ ਹੁੰਦੇ ਆ ਔਰ ਕਦੋਂ ਨਹੀਂ ਹੁੰਦੇ। ਪਰ ਜਦੋਂ ਪਪੂਲਰ ਹੁੰਦੇ ਆ, ਤੁਸੀਂ ਉਹੀ ਜਦੋਂ ਸੁਣਦੇ ਆ ਤਾਂ ਤੁਹਾਨੂੰ ਉਹ ਲੱਗਦਾ ਵੀ ਉਹੀ ਜ਼ਮਾਨਾ ਦੁਬਾਰਾ ਵਾਪਸ ਆ ਗਿਆ। ਸੋ ਇਹਦੇ ਲਈ ਵੀ ਧੰਨਵਾਦੀ ਹਾਂ। ਮੈਂ ਇਸ ਸਭਾ ਦੇ ਕਿਤੇ ਕੰਮ ਆ ਸਕਾਂ, ਤੁਹਾਡੇ ਚੰਗੇ ਲਈ ਕੰਮ ਆ ਸਕਾਂ। ਲੀਡਰ ਕੋਈ ਨਹੀਂ ਹੁੰਦਾ, ਲੀਡਰ ਤੁਹਾਡਾ ਹੀ ਬਣਾਇਆ ਹੁੰਦਾ, ਲੋਕਾਂ ਦਾ ਹੀ ਬਣਾਇਆ ਹੁੰਦਾ। ਜੇ ਲੋਕ ਉਹਨੂੰ ਲੀਡਰ ਮੰਨਣਗੇ ਤਾਂ ਹੀ ਉਹ ਲੀਡਰ ਆ। ਜੇ ਤੁਸੀਂ ਨਹੀਂ ਮੰਨਦੇ ਤੇ ਫਿਰ ਅਸੀਂ ਲੀਡਰ ਕਾਹਦੇ? ਕੋਈ ਪਾਰਟੀ ਮਾੜੀ ਨਹੀਂ ਹੈਗੀ, ਸਾਰੀਆਂ ਪਾਰਟੀਆਂ ਚੰਗੀਆਂ ਆ, ਸਾਰੇ ਪਾਰਟੀਆਂ ਦੇ ਲੀਡਰ ਚੰਗੇ ਆ। ਹਾਂ, ਕਿਸੇ ਪਾਰਟੀ ਦੀ ਕੋਈ ਪਾਲਿਸੀ ਕੋਈ ਹੋ ਸਕਦੀ ਆ, ਕਿਸੇ ਪਾਰਟੀ ਦੀ ਪਾਲਿਸੀ ਕੁਝ ਹੋ ਸਕਦੀ ਆ, ਕਿਸੇ ਲੀਡਰ ਦੇ ਖਿਆਲ ਕੋਈ ਹੋ ਸਕਦੇ ਆ, ਕਿਸੇ ਲੀਡਰ ਦੇ ਖਿਆਲ ਕੋਈ ਹੋ ਸਕਦੇ ਆ। ਖਿਆਲਾਂ ਦਾ ਤੇ ਪਾਲਿਸੀ ਦਾ ਵੇਰੀਏਸ਼ਨ ਆ ਸਕਦਾ। ਪਰ ਜੇ ਆਪਾਂ ਕਹੀਏ, ਐਗਜ਼ਾਮਪਲ ਵੀ ਆ ਕਿ ਅੱਜ ਇਹ ਬੰਦਾ ਕਿਸੇ ਪਾਰਟੀ 'ਚ ਹੁੰਦਾ, ਉਹਨੂੰ ਚੱਕ ਕੇ ਦੂਜੇ ਸ਼ਾਮਲ ਕਰ ਲੈਂਦੇ ਆ। ਇਹਦਾ ਮੀਨਿੰਗ ਇਹ ਥੋੜ੍ਹੀ ਹੈ ਕਿ ਪਹਿਲਾਂ ਉਹ ਮਾੜਾ ਸੀ ਤੇ ਹੁਣ ਚੰਗਾ ਹੋ ਗਿਆ, ਜਾਂ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਹੋ ਗਿਆ। ਇਹ ਸਿਰਫ ਖਿਆਲ ਨੇ, ਵਿਚਾਰ ਨੇ। ਜਿਹਦੇ ਵਿਚਾਰ ਚੰਗੇ ਆ, ਉਹ ਲੀਡਰ ਚੰਗਾ ਆ। ਜਿਸ ਪਾਰਟੀ ਦੇ ਵਿਚਾਰ ਚੰਗੇ ਆ, ਉਹ ਪਾਰਟੀ ਚੰਗੀ ਆ। ਤੇ ਜਿਹੜੇ ਸਟੂਡੈਂਟ ਦੇ ਵਿਚਾਰ ਚੰਗੇ ਆ, ਉਹ ਸਟੂਡੈਂਟ ਚੰਗਾ। ਜਿਹੜੇ ਟੀਚਰ ਦੇ ਵਿਚਾਰ ਚੰਗੇ ਆ, ਉਹ ਟੀਚਰ ਚੰਗਾ। ਸੋ ਵਿਚਾਰਾਂ ਦੀ ਜਿਹੜੀ ਆ, ਇਹ ਸਾਰੀ ਖੇਡ ਆ। ਜੇ ਗੁਰੂ ਸਾਹਿਬ ਨੇ, ਆਪਾਂ ਵਿਸਾਖੀ ਦੀ ਗੱਲ ਕੀਤੀ ਆ, ਆਪਾਂ ਜਲਿਆਂ ਵਾਲੇ ਬਾਗ ਦੀ ਗੱਲ ਕੀਤੀ ਆ, ਉਹਨਾਂ ਲੋਕਾਂ ਦੇ, ਉਹਨਾਂ ਗੁਰੂ ਮਹਾਰਾਜ ਦੇ, ਉਹਨਾਂ ਸ਼ਹੀਦਾਂ ਦੇ ਵੀ ਇੱਕ ਵਿਚਾਰ ਸੀਗੇ, ਜਿਹੜੇ ਵਿਚਾਰ ਸਾਨੂੰ ਸਮਾਜ ਨੂੰ ਏਕਤਾ ਦੇਣ ਦੇ ਵਿੱਚ ਕਾਮਯਾਬ ਹੋਏ, ਸਮਾਜ ਨੂੰ ਬਰਾਬਰਤਾ ਦੇਣ ਦੇ ਵਿੱਚ ਕਾਮਯਾਬ ਹੋਏ, ਸਮਾਜ ਨੂੰ ਆਜ਼ਾਦੀ ਦੇਣ ਦੇ ਵਿੱਚ ਕਾਮਯਾਬ ਹੋਏ। ਇਹ ਸਾਰਾ ਜਿਹੜਾ ਵਰਤਾਰਾ ਹੈ, ਵਿਚਾਰਾਂ ਦਾ ਆ। ਜੇਕਰ ਆਪਣੀ ਵੀ ਸਾਂਝ ਹੈ ਤਾਂ ਉਹ ਵਿਚਾਰਾਂ ਦੀ ਸਾਂਝ ਆ। ਜੇ ਕੋਈ ਮੈਨੂੰ ਗੱਲ ਤੁਹਾਡੀ ਚੰਗੀ ਲੱਗਦੀ ਤਾਂ ਉਹ ਵਿਚਾਰ ਹੈ ਤੁਹਾਡੇ, ਜੇ ਮੇਰੀ ਗੱਲ ਤੁਹਾਨੂੰ ਕੋਈ ਚੰਗੀ ਲੱਗ ਰਹੀ ਤਾਂ ਉਹ ਵੀ ਵਿਚਾਰ ਹੈ ਮੇਰੇ। ਸੋ ਆਪਾਂ ਇਦਾਂ ਹੀ ਸਾਰੇ ਵਿਚਾਰ ਆਪਣੇ ਜੁੜੇ ਰਹਿਣ, ਖਿਆਲ ਆਪਣੇ ਜੁੜੇ ਰਹਿਣ, ਜਿਹੜੇ ਖਿਆਲ ਆ ਉਹ ਸਮਾਜ ਦੀ ਚੰਗੀ ਸੇਧ ਲਈ ਜੁੜੇ ਰਹਿਣ, ਸਮਾਜ ਵਾਸਤੇ ਜੁੜੇ ਰਹਿਣ। ਮੈਂ ਇਹਨਾਂ ਹੀ ਅਰਦਾਸਾਂ ਦੇ ਨਾਲ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਸੋ ਇੱਕ ਵਾਰੀ ਫੇਰ ਬਹੁਤ ਬਹੁਤ thank you.